ਪਿਛਲੇ ਦਿਨੀਂ ਭਾਰੀ ਬਰਸਾਤ ਕਾਰਨ ਇੱਕ ਗਰੀਬ ਪਰਿਵਾਰ ਦੇ ਕਮਰੇ ਦੀ ਛੱਤ ਡਿੱਗੀ। ਘਰ ਵਾਲਿਆਂ ਦਾ ਕਹਿਣਾ ਹੈ ਕਿ ਕਮਰੇ ਦੇ ਛੱਤ ਦੇ ਹਾਲਾਤ ਸੀ ਬਹੁਤ ਖਸਤਾ। ਦੱਸ ਦਈਏ ਕਿ ਪੀੜਿਤ ਪਰਿਵਾਰ ਨੇ ਪੰਜਾਬ ਸਰਕਾਰ ਤੇ ਮੁੱਖ ਮੰਤਰੀ ਅਤੇ ਡਿਪਟੀ ਕਮਿਸ਼ਨਰ ਸਾਹਿਬ ਕਪੂਰਥਲਾ ਵੱਲੋਂ ਗ੍ਰਾਂਟਾਂ ਲੈਣ ਦੀ ਮੰਗ ਕੀਤੀ ਹੈ। ਜ਼ਿਲ੍ਹਾ ਕਪੂਰਥਲਾ ਦੇ ਹਲਕਾ ਭੁਲੱਥ ਦੇ ਅਧੀਨ ਪੈਂਦੇ ਪਿੰਡ ਬਾਮੂਵਾਲ, ਤਹਿਸੀਲ ਨਡਾਲਾ, ਪੀੜਤ ਔਰਤ ਸੁਰਜੀਤ ਕੌਰ ਪਤਨੀ ਸੋਮਾ, ਕੌਮ ਮਜਬੀ ਸਿੱਖ ਨੇ ਦੱਸਿਆ ਕਿ ਪਿਛਲੇ ਦਿਨੀਂ ਭਾਰੀ ਬਰਸਾਤ ਹੋਣ ਨਾਲ ਉਹਨਾਂ ਦੇ ਕਮਰੇ ਦੀ ਛੱਤ ਕਾਫੀ ਖਸਤਾ ਹਾਲਾਤ ਦੇ ਵਿੱਚ ਸੀ ਤੇ ਜਿਸ ਕਾਰਨ ਉਹ ਡਿੱਗ ਜਾਂਦੀ ਹੈ, ਪਰ ਜਾਨੀ ਨੁਕਸਾਨ ਤੋਂ ਬਚਾਅ ਹੁੰਦਾ ਹੈ। ਉੱਥੇ ਹੀ ਉਹਨਾਂ ਨੇ ਗੁਹਾਰ ਲਾਈ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਪੰਜਾਬ ਚੰਡੀਗੜ੍ਹ ਅਤੇ ਡਿਪਟੀ ਕਮਿਸ਼ਨਰ ਕਪੂਰਥਲਾ ਦੇ ਐਸਡੀਐਮ ਸਾਹਿਬ ਨੂੰ ਕਿ ਭੁਲੱਥ ਪੁਰਜ਼ੋਰ ਮੰਗ ਹੈ ਕਿ ਇਸ ਗਰੀਬਾਂ ਦੀ ਗ੍ਰਾਂਟ ਉਹਨਾਂ ਨੂੰ ਅਲਾਟ ਕੀਤੀ ਜਾਵੇ। ਤਾਂ ਉਹਨਾਂ ਨੇ ਕਿਹਾ ਤਾਂ ਜੋ ਅਸੀਂ ਆਪਣੇ ਕਮਰੇ ਦੀ ਛੱਤ ਬਣਾ ਸਕੀਏ। ਸੁਭਾਨਪੁਰ ਤੋਂ ਚੀਫ ਬਿਊਰੋ ਮਲਕੀਤ ਸਿੰਘ ਚਿੰਦਾ ਅਤੇ ਸੰਦੀਪ ਕੌਰ ਅਤੇ ਕੈਮਰਾਮੈਨ ਜੋਹਲ ਦੀ ਰਿਪੋਰਟ।
ਮੈਂ ਸੰਦੀਪ ਕੌਰ, ਪੱਤਰਕਾਰ Total India News ਤੋਂ। ਅੱਜ ਅਸੀਂ ਪਹੁੰਚੇ ਹਾਂ ਕਪੂਰਥਲਾ ਦੇ ਨੇੜੇ ਪਿੰਡ ਬਾਮੂਵਾਲ, ਜਿੱਥੇ ਕਿ ਘਰ ਦੇ ਹਾਲਾਤ ਬਹੁਤ ਹੀ ਮਾੜੇ ਹਨ। ਬਾਰਿਸ਼ ਕਾਰਨ ਉਹਨਾਂ ਦੀ ਛੱਤ ਦਾ ਕਾਫੀ ਨੁਕਸਾਨ ਹੋਇਆ ਹੈ।
ਕਿਸ਼ਨ ਚੀਦਾ ਜੀ, Total India News channel ਤੋਂ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਕਪੂਰਥਲੇ ਦੇ ਅਧੀਨ ਪੈਂਦੇ ਬਾਮੂਵਾਲ ਪਿੰਡ ਵਿੱਚ, ਜਿਸ ਵਿੱਚ ਗਰੀਬ ਪਰਿਵਾਰ ਦੀ ਇੱਕ ਮੀਂਹ ਬਾਰਿਸ਼ ਹੋਣ ਕਾਰਨ ਜਿਹੜੀ ਖਸਤਾ ਛੱਤ ਸੀ, ਉਹ ਡਿੱਗ ਪਈ। ਅੱਜ ਅਸੀਂ ਉਹਨਾਂ ਦੇ ਪਰਿਵਾਰ ਨਾਲ ਅਸੀਂ ਗੱਲਬਾਤ ਕਰਦੇ ਹਾਂ, ਕੀ ਘਟਨਾ ਹੋਈ, ਕੀ ਗੱਲਬਾਤ ਹੋਈ। ਠੀਕ ਹੈ ਜੀ। ਹਾਂਜੀ ਵੀਰ ਜੀ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਰਿੰਕੂ ਆ ਜੀ।
ਹਾਂਜੀ ਹਾਂਜੀ, ਕਿਹੜਾ ਪਿੰਡ ਜੀ?
ਪਿੰਡ ਬਾਮੂਵਾਲ।
ਅੱਛਾ ਜੀ, ਜ਼ਿਲ੍ਹਾ?
ਜ਼ਿਲ੍ਹਾ ਕਪੂਰਥਲਾ।
ਅੱਛਾ, ਤੇ ਇਹ ਆਪਣਾ ਕੀ ਸਮੱਸਿਆ ਹੋਈ ਗੱਲ ਜੀ?
ਇਹ ਸਮੱਸਿਆ ਜੀ, ਆਪਣੇ ਮੀਂਹ ਪੈਂਦਾ ਸੀ, ਆਪਣੀ ਛੱਤ ਮਾੜੀ ਸੀ, ਬਾਲਿਆਂ ਵਾਲੀ ਸੀਗੀ।
ਹਾਂਜੀ।
ਤੇ ਉਹ ਛੱਤ ਮੀਂਹ ਕਾਰਨ ਆਪਣੀ ਡਿੱਗ ਗਈ ਹੈ, ਬਾਲੇ ਖਰਾਬ ਸੀਗੇ ਇੱਦਾਂ।
ਹਾਂਜੀ।
ਤੇ ਉਹ ਇਸ ਕਰਕੇ ਵੀ ਬਚਾਅ ਹੋ ਗਿਆ ਵਾ, ਛੱਤ ਡਿੱਗੀ ਸੀ।
ਅੱਛਾ।
ਤੇ ਸਰਕਾਰ ਨੂੰ ਆਪਣੀ ਇਹੀ ਬੇਨਤੀ ਆ ਕਿ ਸਾਨੂੰ ਮਦਦ ਕੀਤੀ ਜਾਵੇ। ਇਹੀ ਬੇਨਤੀ ਕਰਦੇ ਆ ਕਿ ਸਾਨੂੰ, ਅਸੀਂ ਮਜ਼੍ਹਬੀ ਸਿੱਖ ਆ, ਕਿ ਸਾਨੂੰ ਗ੍ਰਾਂਟ ਜਿਹੜੀ ਉਹ ਦਿੱਤੀ ਜਾਵੇ। ਕਿਉਂਕਿ ਅਸੀਂ ਦਿਹਾੜੀਦਾਰ ਬੰਦੇ ਆ, ਕਿਉਂਕਿ ਸਾਡੀ ਜਿਹੜੀ ਆ ਸਰਕਾਰ ਨੂੰ ਇਹੀ ਬੇਨਤੀ ਹੈ ਕਿ ਸਾਨੂੰ ਜਿਹੜੀ ਸਾਡੀ ਛੱਤ ਉਹ ਬਣਾਈ ਜਾਵੇ।
ਠੀਕ। ਓਏ, ਕੀ ਨਾਮ ਮਾਤਾ ਜੀ ਆਪਣਾ?
ਸਰਜੀਤ ਕੌਰ ਜੀ।
ਪਿੰਡ ਕਿਹੜਾ?
ਬਾਮੂਵਾਲ ਜੀ।
ਹਾਂਜੀ, ਕੀ ਸਮੱਸਿਆ ਆਈ ਜੀ ਕੀ?
ਬਾਰਿਸ਼ ਪੈਂਦੀ ਸੀ ਜੀ।
ਹਾਂਜੀ।
ਉਹਦੇ ਨਾਲ ਛੱਤ ਗਲ ਕੇ ਡਿੱਗ ਪਈ।
ਅੱਛਾ ਜੀ।
ਹਾਂਜੀ। ਤੇ ਨਿੱਕੇ ਨਿੱਕੇ ਬੱਚੇ ਆ।